Ludhiana ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ। ਇੱਕ ਪਾਸੇ ਸੱਤਾ ਦੀ ਸਰਕਾਰ ਆ, ਪੰਜਾਬ ਸਰਕਾਰ ਆ, ਤੇ ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਕੇਂਦਰ ਦੀ ਸਰਕਾਰ BJP ਵੱਲੋਂ ਕੀ ਤਿਆਰੀਆਂ ਨੇ, ਗੱਲ ਕਰਾਂਗੇ। ਸਾਡੇ ਨਾਲ SR Ladhar ਮੌਜੂਦ ਨੇ, ਜੋ BJP SC ਮੋਰਚਾ ਦੇ ਪੰਜਾਬ ਦੇ ਪ੍ਰਧਾਨ। ਸੋ ਲੱਧੜ ਸਾਹਿਬ, ਤੁਸੀਂ ਐਸਸੀ ਮੋਰਚਾ ਦੇ ਪ੍ਰਧਾਨ ਹੋ, ਕੀ ਤਿਆਰੀਆਂ ਨੇ Ludhiana ਜ਼ਿਮਨੀ ਚੋਣਾਂ ਨੂੰ?
ਦੇਖੋ, ਆਪਣਾ Ludhiana ਵੈਸਟ ਦੇ ਵਾਸਤੇ ਸਾਡੇ BJP ਦੀਆਂ ਪੂਰੀਆਂ ਤਿਆਰੀਆਂ ਆ। ਜੀਵਨ ਗੁਪਤਾ ਜੀ ਸਾਡੇ ਜਿਹੜੇ ਕੈਂਡੀਡੇਟ ਆ ਭਾਰਤੀ ਜਨਤਾ ਪਾਰਟੀ ਦੇ, ਉਹ ਬਿਲਕੁਲ ਗਰਾਸ ਰੂਟ ਨਾਲ ਜੁੜੇ ਹੋਏ ਹੈਗੇ ਆ ਔਰ ਬਹੁਤ ਉਹਨਾਂ ਦੀ ਪਕੜ ਹੈਗੀ ਆ। ਸਾਰਾ ਜਿਹੜਾ ਭਾਰਤੀ ਜਨਤਾ ਪਾਰਟੀ ਆ, ਤੁਹਾਨੂੰ 2024 ਦੀ ਮੈਂ ਗੱਲ ਦੱਸਾਂ ਤਾਂ 46,000 ਵੋਟ ਲੈ ਕੇ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇੱਕ ਨੰਬਰ 'ਤੇ ਰਿਹਾ ਸੀਗਾ ਔਰ ਆਮ ਆਦਮੀ ਪਾਰਟੀ ਨੂੰ ਮਿਲੀਆਂ ਸੀ 22,000 ਵੋਟਾਂ। ਸੋ ਹੁਣ ਅਸੀਂ ਇੱਕ ਆਪਣਾ ਜਿਹੜੇ ਸਾਡੇ ਇੰਚਾਰਜ ਹੈਗੇ ਆ ਵਿਜੇ ਭਾਈ ਰੂਪਾਨੀ ਜੀ, ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਗੁਜਰਾਤ ਹੈ, ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਇਕੱਲੇ ਇਕੱਲੇ ਅਫਸਰ ਆਪਣਾ ਅਹੁਦੇਦਾਰ ਦੀ ਜਿਹੜੀ ਹੈਗੀ ਆ ਡਿਊਟੀ ਲਾਈ ਹੈਗੀ ਆ, ਵੰਡ ਦਿੱਤੇ ਆ, ਵਾਰਡ ਵੰਡ ਦਿੱਤੇ ਆ, ਬੂਥ ਵੰਡ ਦਿੱਤੇ ਆ। ਤੇ ਅਸੀਂ ਸਾਰੇ ਜਣੇ ਅੱਜ ਅਸੀਂ ਐਸਸੀ ਭਾਈਚਾਰੇ ਦੇ ਜਿਹੜੇ ਸੀਨੀਅਰ ਲੀਡਰ ਹੈਗੇ ਆ, ਜਿਨ੍ਹਾਂ 'ਚ ਗੇਜਾ ਰਾਮ ਵਾਲਮੀਕੀ ਜੀ ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜ ਚੁੱਕੇ ਆ ਪਾਰਲੀਮੈਂਟ ਦਾ, ਔਰ KP Rana ਜੀ, ਅਜੇਪਾਲ ਜੀ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਹੈ Ludhiana ਦਿਹਾਤੀ, Ludhiana ਅਰਬਨ ਦੇ, ਇਹ ਸਾਰਿਆਂ ਦੇ ਨਾਲ ਬੈਠ ਕੇ ਅਸੀਂ ਇੱਕ ਸਟ੍ਰੈਟਜੀ ਬਣਾਈ ਆ। ਇੱਕ ਇੱਕ ਘਰ ਤੱਕ ਜਾਵਾਂਗੇ, ਗਲੀ ਮੁਹੱਲੇ ਸਾਰੇ ਵਾਰਡ ਤੱਕ ਵੰਡ ਦਿੱਤੇ ਆ, ਬੂਥ ਵੰਡ ਦਿੱਤੇ ਆ ਤੇ ਬਾਹਰੋਂ ਸਾਡੇ ਜਿਹੜੇ ਵਰਕਰ ਆ ਸੀਨੀਅਰ, ਉਹ ਵੀ ਆ ਰਹੇ ਆ। ਤੇ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਲੋਕੀ ਆਪਣਾ ਇੱਕ Ludhiana ਵੈਸਟ ਨਹੀਂ, 2027 ਨੂੰ ਦੇਖ ਰਹੇ ਆ ਕਿ 2027 ਨੂੰ ਕਿਹਨੂੰ ਪਾਵਰ 'ਚ ਲੈ ਕੇ ਆਉਣਾ ਹੈ। ਤੇ ਜੋ ਮੋਦੀ ਜੀ ਨੇ ਆਪਰੇਸ਼ਨ ਸਿੰਦੂਰ ਰਾਹੀਂ ਜਿਹੜੇ ਪਾਕਿਸਤਾਨ ਦੇ ਦੰਦ ਖੱਟੇ ਕੀਤੇ ਆ, ਉਹ ਇੱਕ ਦੱਸ ਦਿੱਤਾ ਹੈਗਾ ਕਿ ਇਹ ਕਿੰਨੀ ਸਸ਼ਕਤ ਪਾਰਟੀ ਹੈ, ਕਿੰਨੀ ਸਸ਼ਕਤ ਸਰਕਾਰ ਹੈ ਤੇ ਡਬਲ ਇੰਜਨ ਦੀ ਸਰਕਾਰ ਦੀ ਪੰਜਾਬ ਹੁਣ ਵੇਟ ਕਰ ਰਿਹਾ, ਨੰਬਰ 1। ਨੰਬਰ 2 ਦੇ ਉੱਤੇ ਜਿਹੜੀ ਸਾਡੀ ਸੱਤਾ 'ਚ ਪਾਰਟੀ ਹੈ ਇਸ ਵੇਲੇ ਆਮ ਆਦਮੀ ਪਾਰਟੀ ਹੈ, ਇਹਨਾਂ ਦਾ ਤਾਂ ਰੱਬ ਰਾਖਾ ਆ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਕਿ ਸਰਕਾਰ ਚਲਾਣੀ ਕਿਵੇਂ ਹੈ। ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਤੇ ਨਸ਼ੇ ਅੱਜ ਵੀ ਮੌਤਾਂ ਹੋ ਰਹੀਆਂ ਹੈਗੀਆਂ, ਮਈ 'ਚ ਖਤਮ ਹੋ ਗਿਆ ਯੁੱਧ ਤਾਂ। ਤੇ ਆਪਣਾ ਦੂਜਾ ਹੈਗਾ ਸੀਨੀਅਰ ਤੋਂ ਸੀਨੀਅਰ ਅਧਿਕਾਰੀ, ਕਦੇ ADGP ਆਪਣਾ ਵਿਜੀਲੈਂਸ ਨੂੰ ਸਸਪੈਂਡ ਕਰ ਦਿੰਦੇ ਆ, ਕਦੇ ਹੁਣ ਆਪਣਾ ਕੱਲ੍ਹ ਪਰਸੋਂ ਇਹਨਾਂ ਨੇ
ਕੱਲ ਗੱਲ ਹੋਈ ਸੀਗੀ ਆਸ਼ੂ ਨੂੰ ਜਦੋਂ ਸੰਮਣ ਭੇਜੇ, ਤੁਸੀਂ ਖੁਦ ਬਿਊਰੋਕਰੇਟ ਰਹੇ ਹੋ, IAS ਰਹੇ ਹੋ, ਕਹਿੰਦੇ SSP ਨੇ ਸਾਡੇ ਤੋਂ ਬਿਨਾਂ ਪੁੱਛੇ ਹੀ ਸੰਮਣ ਜਾਰੀ ਕਰਤੇ, ਉਹਨੂੰ ਵੀ ਤਲਬ ਕਰ ਦਿੱਤਾ।
ਇਹਦਾ ਮਤਲਬ ਇਹ ਹੈਗਾ ਆ ਕਿ ਆਪਣਾ ਇਹਨਾਂ ਨੂੰ ਇਹੀ ਨਹੀਂ ਪਤਾ ਕਿ ਸਰਕਾਰ ਚਲਾ ਕੌਣ ਰਿਹਾ ਹੈਗਾ, ਕਿ ਅਫਸਰ ਚਲਾ ਰਹੇ ਹੈਗੇ ਆ ਜਾਂ ਮੁੱਖ ਮੰਤਰੀ ਜਿਹੜੇ ਬਤੌਰ ਹੋਮ ਮਿਨਿਸਟਰ ਆ ਉਹ ਚਲਾ ਰਿਹਾ। ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਇਹ ਕੈਂਡੀਡੇਟ ਹੈ ਆਪਣਾ ਕਾਂਗਰਸ ਦਾ, ਇੱਕ ਨੈਸ਼ਨਲ ਪਾਰਟੀ ਦਾ ਕੈਂਡੀਡੇਟ ਹੈ, ਉਹਨੂੰ ਆਪਣਾ ਬਿਨਾਂ ਪੁੱਛੇ ਹੀ ਸੰਮਨ ਕਿੱਦਾਂ ਜਾਰੀ ਹੋ ਗਿਆ? ਤਾਂ ਇਸ ਕਰ ਕਿ ਉਹਨਾਂ ਕਰਨਾ ਕੋਈ ਸੋਲੂਸ਼ਨ ਨਹੀਂ ਹੈਗਾ। ਸੋ ਮੈਂ ਇਹ ਸਮਝਦਾ ਹੈਗਾ ਕਿ ਜਿਹੜਾ ਆਮ ਆਦਮੀ ਪਾਰਟੀ ਸਰਕਾਰ, ਇਹਦਾ ਜਲੂਸ ਨਿਕਲਿਆ ਹੋਇਆ ਔਰ ਇਹਦਾ ਜਲੂਸ ਅਸਲੀ ਨਿਕਲਣਾ 21 ਤਰੀਕ ਨੂੰ ਜਦੋਂ ਰਿਜ਼ਲਟ ਸਾਹਮਣੇ ਆਣਾ। ਸੋ ਸਾਡੇ ਆਪਣੇ ਜਿਹੜੇ ਭਾਰਤੀ ਜਨਤਾ ਪਾਰਟੀ ਦਾ ਇੱਕ ਡਿਸਿਪਲਿਨਡ ਪਾਰਟੀ ਹੈ, ਇੱਕ ਆਰਗੇਨਾਈਜ਼ ਸਟਰਕਚਰ ਹੈ, ਇੱਕ ਆਪਣਾ ਬੱਚਾ ਬੱਚਾ ਜਿਹੜਾ ਹੈਗਾ ਉਹ ਅੱਜ ਚਾਹੁੰਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਇੱਕੋ ਇੱਕ ਆਪਸ਼ਨ ਹੈ ਲੋਕਾਂ ਦੇ ਕੋਲ ਕਿ ਸਰਕਾਰ ਬਣਾਵੇ ਔਰ ਇਹ ਸੈਮੀਫਾਈਨਲ ਹੈ, ਇਹ ਅਸੀਂ ਜਿੱਤਣ ਜਾ ਰਹੇ ਹਾਂ। ਜਿਹੜਾ ਜੀਵਨ ਗੁਪਤਾ ਜੀ ਹੈ, ਸਾਡੇ ਜਿਹੜੇ ਬਹੁਤ ਹੀ ਸਿਆਣੇ ਤੇ ਬਹੁਤ ਸੁਲਝੇ ਹੋਏ ਲੀਡਰ ਹੈ ਭਾਰਤੀ ਜਨਤਾ ਪਾਰਟੀ ਦੇ, ਔਰ ਮੈਨੂੰ ਪੂਰੀ ਉਮੀਦ ਹੈ ਕਿ ਥੰਪਿੰਗ ਮੈਜੋਰਿਟੀ ਦੇ ਨਾਲ ਅਸੀਂ ਇਹ ਸੀਟ ਜਿੱਤਾਂਗੇ।
ਸੀਟ ਜਿੱਤਾਂਗੇ ਗੱਲ ਤਾਂ ਕਰ ਰਹੇ ਹੋ, ਪਰ ਜੇ ਵਿਰੋਧੀ ਪਾਰਟੀਆਂ ਦੀ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਇਹ ਗੱਲ ਵੀ ਲਾ ਰਹੀ ਹੈ ਵੀ BJP ਨੇ ਜੀਵਨ ਗੁਪਤਾ ਨੂੰ ਤਾਂ ਉਤਾਰਿਆ ਤਾਂ ਜੋ ਕਾਂਗਰਸ ਨੂੰ ਲਾਭ ਪਹੁੰਚਾ ਸਕੇ।
ਇਹ ਤਾਂ ਹਫਤੇ ਭਰ ਦੀ ਗੱਲ ਹੈਗੀ ਆ। ਕਹਿੰਦੇ ਆਪਣਾ ਕੋਈ ਆਪਣਾ ਨਾਈ ਦੇ ਕੋਲ ਵਾਲ ਕਟਾਣ ਗਿਆ ਤੇ ਉਹ ਕਹਿੰਦਾ, "ਜਜਮਾਨ, ਕਿੰਨੇ ਕਿੰਨੇ ਵਾਲ ਹੈ?" ਕਹਿੰਦੇ, ਜਜਮਾਨਾ ਕਹਿੰਦਾ, 2 ਮਿੰਟ ਚ ਅੱਗੇ ਆ ਜਾਣੇ ਆ। ਸੋ ਇਸ ਕਰਕੇ ਇਹ ਕਿਹੜਾ ਹਫਤੇ 10 ਦਿਨ ਦੀ ਗੱਲ ਹੈ, ਪਤਾ ਲੱਗ ਜਾਏਗਾ ਰਿਜ਼ਲਟ ਕਿ ਇਹ ਸਾਡਾ ਜਿਹੜਾ ਕੈਂਡੀਡੇਟ ਹੈ ਕਿੱਦਾਂ ਦਾ ਹੈ। ਇਹ ਤਾਂ ਲੋਕਾਂ ਦੀ ਚੁਆਇਸ ਹੈ, Ludhiana ਵੈਸਟ ਨੇ ਚੂਜ਼ ਕਰਨਾ ਹੈ, ਤਾਂ ਸਾਨੂੰ ਵੀ ਪਤਾ ਲੱਗ ਜਾਏਗਾ ਕਿ ਅਸੀਂ ਕਿੰਨੇ ਪਾਣੀ 'ਚ ਹੈ ਤੇ ਜੀਵਨ ਗੁਪਤਾ ਜੀ ਕਿੰਨੇ ਪਾਣੀ 'ਚ ਹੈ ਤੇ ਦੂਜੀਆਂ ਪਾਰਟੀਆਂ ਕਿੰਨੇ ਪਾਣੀ 'ਚ ਹੈ। ਹੁਣੀ ਪਤਾ ਲੱਗ ਜਾਣਾ 10 12 ਦਿਨ।
ਗਰਾਊਂਡ ਲੈਵਲ ਤੇ ਦੇਖਿਆ ਜਾਵੇ ਤਾਂ Ludhiana ਦੇ ਵਿੱਚ 18 ਕਾਉਂਸਲਰ BJP ਦੇ ਜਿੱਤੇ ਨੇ, ਸੋ ਲੱਗਦਾ ਵੀ ਉਹਨਾਂ ਦਾ ਫਾਇਦਾ ਮਿਲੇਗਾ, ਕਿਉਂਕਿ ਅਕਾਲੀ ਦਲ ਨਾਲ ਤਾਂ ਗੱਠਜੋੜ ਹੁਣ ਰਿਹਾ ਨਹੀਂ, ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਖੜਾ ਕੀਤਾ ਹੋਇਆ।
ਦੇਖੋ ਰਵੀ ਜੀ, ਗੱਲ ਇਹ ਹੈਗੀ ਆ ਕਿ ਇਹ ਜਿਹੜੇ ਬਾਈ ਇਲੈਕਸ਼ਨ ਹੁੰਦੇ ਆ, ਸਰਕਾਰ ਧਾਂਦਲੇਬਾਜ਼ੀ ਕਰਦੀ ਹੈ, ਜਿਵੇਂ ਜਲੰਧਰ ਵੀ ਕੀਤੀ, ਪਹਿਲੀ ਆਪਣਾ ਚਾਰ ਇਲੈਕਸ਼ਨ ਹੋਏ ਸੀ, ਤਿੰਨ ਆਮ ਆਦਮੀ ਪਾਰਟੀ ਨੇ ਜਿੱਤੇ ਆ। ਲੇਕਿਨ ਮੁੱਖ ਮੰਤਰੀ ਆਪਣਾ ਕਦੇ ਦੇਖਿਆ ਸੀ, ਸੋਚਿਆ ਸੀ ਕਿ ਆਪਣਾ ਰੈਜ਼ੀਡੈਂਸੀ ਜਲੰਧਰ ਲੈ ਗਿਆ? ਹੁਣ ਉਹ ਲੁਧਿਆਣੇ ਅਜੇ ਲੈ ਕੇ ਨਹੀਂ ਆਇਆ, ਪਤਾ ਨਹੀਂ ਉਹ ਜਾਣਬੁੱਝ ਕੇ ਨਹੀਂ ਲੈ ਕੇ ਆਇਆ ਜਾਂ ਇਹ ਵੀ ਲੋਕੀ ਕਹਿੰਦੇ ਕਿ ਉਹਦੀ ਆਪਣੀ ਸੀਟ ਖਤਰੇ 'ਚ ਹੈ, ਉਹ ਖੁਦ ਨਹੀਂ ਜਿੱਤਣਾ ਚਾਹੁੰਦਾ। ਇਹ ਗੱਲ ਮੇਰੀ ਮਾਰਕ ਕਰ ਲਿਓ, ਉਹ ਆਪਣਾ ਸੰਜੀਵ ਅਰੋੜੇ ਨੂੰ ਮਾਨਯੋਗ ਮੁੱਖ ਮੰਤਰੀ ਖੁਦ ਨਹੀਂ ਚਾਹੁੰਦੇ ਕਿ ਜਿੱਤਣ।
ਕਿਉਂ, ਇਹ ਕਿਉਂ ਕਹਿ ਰਹੇ ਹੋ? ਕਿਉਂਕਿ ਉਹਨਾਂ ਦੀ ਪਾਰਟੀ ਵੱਲੋਂ ਤਾਂ ਟਿਕਟ ਮਿਲੀ ਉਹਨੂੰ, ਉਹ ਤਾਂ ਰਾਜ ਸਭਾ ਮੈਂਬਰ ਨੇ, ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ।
ਡਰ ਤਾਂ ਸ਼ਰੀਕਾਂ ਤੋਂ ਹੁੰਦਾ ਤੇ ਸ਼ਰੀਕ ਉਹਨਾਂ ਦਾ ਜੀ ਆਪਣਾ ਸੰਜੀਵ ਅਰੋੜਾ ਆ ਜਾਂ ਅਮਨ ਅਰੋੜਾ ਆ, ਹੋਰ ਤਾਂ ਕੋਈ ਸ਼ਰੀਕ ਹੈ ਨਹੀਂਗਾ। ਸੋ ਇਸ ਕਰਕੇ ਇਹ ਤਾਂ ਸਮਾਂ ਦੱਸੇਗਾ, ਤੁਹਾਡੇ ਸਾਹਮਣੇ ਆ ਜਾਣਾ ਸਾਰਾ ਕੁਝ।
ਸੋ ਗੱਲ ਸਮੇਂ ਤੇ ਆ ਰਹੀ ਹੈ, ਸਮੇਂ ਦੀ ਗੱਲ। ਅੱਜ ਗਰਾਊਂਡ ਲੈਵਲ ਤੇ ਤੁਸੀਂ ਜਾਂਦੇ ਹੋ, ਆਮ ਲੋਕਾਂ ਦਾ ਕੀ ਰਿਸਪੌਂਸ ਆ?
ਲੋਕਾਂ ਦਾ ਬਹੁਤ ਅੱਛਾ ਰਿਸਪਾਂਸ ਹੈ, ਲੋਕੀ BJP ਨੂੰ ਚਾਹੁੰਦੇ ਹੈਗੇ ਆ। ਖਾਸ ਕਰਕੇ ਜਦੋਂ ਦੀ ਦੇਖੋ ਸਾਡਾ ਬਾਰਡਰ ਸਟੇਟ ਹੈ, ਪਾਕਿਸਤਾਨ ਦੇ ਨਾਲ ਆਪਾਂ ਬੈਠੇ ਆ ਔਰ ਜਿੰਨਾ 4 ਦਿਨ ਜੰਗ ਲੱਗੀ ਹੈ, ਪੰਜਾਬ ਦਾ ਇੱਕ ਵੀ ਵਾਲ ਵੀ ਵਿੰਗਾ ਨਹੀਂ ਹੋਇਆ। ਇਹਦਾ ਕ੍ਰੈਡਿਟ ਅਸੀਂ ਭਾਵੇਂ ਸਾਡੀਆਂ ਫੋਰਸਸ ਹੈ, ਆਰਮੀ ਹੈ, ਏਅਰ ਫੋਰਸ ਹੈ, ਉਹਨਾਂ ਨੂੰ ਜਾਂਦਾ ਹੈਗਾ, ਲੇਕਿਨ ਇੱਕ ਲੀਡਰਸ਼ਿਪ ਕਿਹਦੇ ਕੋਲ ਹੈ? ਉਹ ਮੋਦੀ ਜੀ ਕੋਲ ਹੈ। ਉਹਨੂੰ ਵੀ ਆਪਾਂ ਕ੍ਰੈਡਿਟ ਦੇਣ ਤੋਂ ਆਪਾਂ ਮਨਾ ਨਹੀਂ ਕਰ ਸਕਦੇ। ਮੋਦੀ ਜੀ ਦੀ ਲੀਡਰਸ਼ਿਪ ਦੇ ਥੱਲੇ ਸਭ ਸੰਭਵ ਹੈ ਔਰ ਆਪਣਾ ਅੱਜ ਦੁਨੀਆ ਦੀ ਚੌਥੀ ਤਾਕਤ ਬਣ ਗਈ ਆਰਥਿਕ ਵਿਵਸਥਾ ਦੀ ਔਰ ਇਹ ਤੀਜੀ ਬਣਨ ਜਾ ਰਹੀ ਹੈ ਔਰ ਤਾਂ ਭਾਰਤ ਤਰੱਕੀ ਕਰ ਰਿਹਾ ਹੈਗਾ ਔਰ ਬਾਹਰਲੇ ਮੁਲਕਾਂ ਦੇ ਵੱਡੇ ਵੱਡੇ ਦੇਸ਼ਾਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਜੱਫੀਆਂ ਪਾ ਪਾ ਕੇ ਮਿਲਦੇ ਆ। ਕਿਉਂ? ਕਿਉਂਕਿ ਮੋਦੀ ਜੀ ਇੱਕ ਬਹੁਤ ਪਾਵਰਫੁਲ ਲੀਡਰ ਬਣ ਕੇ ਉੱਭਰ ਰਹੇ ਆ ਪੂਰੇ ਵਿਸ਼ਵ ਦੀ ਸਟੇਜ ਤੇ।
ਮੋਦੀ ਵਿਸ਼ਵ ਦੀ ਸਟੇਜ ਤੇ ਲੀਡਰ ਬਣ ਕੇ ਤਾਂ ਉੱਭਰੇ, ਗੱਲ ਆਪਰੇਸ਼ਨ ਸਿੰਦੂਰ ਦੀ ਵੀ ਤੁਸੀਂ ਕੀਤੀ ਆ, ਸੀਐਮ ਵੱਲੋਂ ਖੁਦ ਇਹ ਗੱਲ ਕਹੀ ਕਿ
ਜਿਹੜੇ ਉਹ ਭੰਡ ਹੈ, ਮਾਨਯੋਗ ਮੁੱਖ ਮੰਤਰੀ ਜੀ ਇੱਕ ਭੰਡ ਹੈ, ਇਸ ਕਰਕੇ ਉਹ ਹਰ ਗੱਲ ਨੂੰ ਭੰਡਾਂ ਦੀ ਤੌਰ ਤੇ ਵਰਤਦੇ ਹੈਗੇ ਆ। ਜਿਹੜਾ ਆਪਰੇਸ਼ਨ ਸਿੰਦੂਰ ਹੈ, ਇਹ 27 ਮੌਤਾਂ ਉਹਨਾਂ ਨੇ, ਪਾਕਿਸਤਾਨੀ ਟੈਰਰਿਸਟਾਂ ਨੇ ਪੁੱਛ-ਪੁੱਛ ਕੇ ਆਪਣਾ ਬੰਦਿਆਂ ਨੂੰ ਮਾਰਿਆ, ਲੇਡੀਜ਼ ਦਾ ਸੰਦੂਰ ਪੋਛ ਦਿੱਤਾ ਜ਼ਿੰਦਗੀ ਭਰ ਲਈ। ਇਸ ਕਰਕੇ ਆਪਰੇਸ਼ਨ ਦਾ ਨਾਂ ਆਪਰੇਸ਼ਨ ਸਿੰਦੂਰ ਰੱਖਿਆ ਤੇ ਇਹ ਆਪਣਾ ਮਜ਼ਾਕ ਕਰ ਰਿਹਾ ਹੈਗਾ ਸੰਦੂਰ ਦਾ। ਸੋ ਇਸ ਕਰਕੇ ਸ਼ਰਮ ਆਣੀ ਚਾਹੀਦੀ, ਮੈਂ ਤਾਂ ਇਹੀ ਕਹਾਂਗਾ।
Ludhiana ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ। ਇੱਕ ਪਾਸੇ ਸੱਤਾ ਦੀ ਸਰਕਾਰ ਆ, ਪੰਜਾਬ ਸਰਕਾਰ ਆ ਤੇ ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਕੇਂਦਰ ਦੀ ਸਰਕਾਰ BJP ਵੱਲੋਂ ਕੀ ਤਿਆਰੀਆਂ ਨੇ, ਗੱਲ ਕਰਾਂਗੇ। ਸਾਡੇ ਨਾਲ SR Ladhar ਮੌਜੂਦ ਨੇ, ਜੋ BJP SC ਮੋਰਚਾ ਦੇ ਪੰਜਾਬ ਦੇ ਪ੍ਰਧਾਨ। ਸੋ ਲੱਧੜ ਸਾਹਿਬ, ਤੁਸੀਂ ਐਸਸੀ ਮੋਰਚਾ ਦੇ ਪ੍ਰਧਾਨ ਹੋ, ਕੀ ਤਿਆਰੀਆਂ ਨੇ Ludhiana ਜ਼ਿਮਨੀ ਚੋਣਾਂ ਨੂੰ ਲੈ ਕੇ?
ਦੇਖੋ, ਆਪਣਾ Ludhiana ਵੈਸਟ ਦੇ ਵਾਸਤੇ ਸਾਡੇ BJP ਦੀਆਂ ਪੂਰੀਆਂ ਤਿਆਰੀਆਂ ਆ। ਜੀਵਨ ਗੁਪਤਾ ਜੀ ਸਾਡੇ ਜਿਹੜੇ ਕੈਂਡੀਡੇਟ ਆ ਭਾਰਤੀ ਜਨਤਾ ਪਾਰਟੀ ਦੇ, ਉਹ ਬਿਲਕੁਲ ਗਰਾਸ ਰੂਟ ਨਾਲ ਜੁੜੇ ਹੋਏ ਹੈਗੇ ਆ ਔਰ ਬਹੁਤ ਉਹਨਾਂ ਦੀ ਪਕੜ ਹੈਗੀ ਆ। ਸਾਰਾ ਜਿਹੜਾ ਭਾਰਤੀ ਜਨਤਾ ਪਾਰਟੀ ਆ, ਤੁਹਾਨੂੰ 2024 ਦੀ ਮੈਂ ਗੱਲ ਦੱਸਾਂ ਤਾਂ 46,000 ਵੋਟ ਲੈ ਕੇ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇੱਕ ਨੰਬਰ ਤੇ ਰਿਹਾ ਸੀਗਾ ਔਰ ਆਮ ਆਦਮੀ ਪਾਰਟੀ ਨੂੰ ਮਿਲੀਆਂ ਸੀ 22,000 ਵੋਟਾਂ। ਸੋ ਹੁਣ ਅਸੀਂ ਇੱਕ ਆਪਣਾ ਜਿਹੜੇ ਸਾਡੇ ਇੰਚਾਰਜ ਹੈਗੇ ਆ ਵਿਜੇ ਭਾਈ ਰੂਪਾਨੀ ਜੀ, ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਗੁਜਰਾਤ ਹੈ, ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਇਕੱਲੇ ਇਕੱਲੇ ਅਫਸਰ ਆਪਣਾ ਅਹੁਦੇਦਾਰ ਦੀ ਜਿਹੜੀ ਹੈਗੀ ਆ ਡਿਊਟੀ ਲਾਈ ਹੈਗੀ ਆ, ਵੰਡ ਦਿੱਤੇ ਆ, ਵਾਰਡ ਵੰਡ ਦਿੱਤੇ ਆ, ਬੂਥ ਵੰਡ ਦਿੱਤੇ ਆ। ਤੇ ਅਸੀਂ ਸਾਰੇ ਜਣੇ ਅੱਜ ਅਸੀਂ ਐਸਸੀ ਭਾਈਚਾਰੇ ਦੇ ਜਿਹੜੇ ਸੀਨੀਅਰ ਲੀਡਰ ਹੈਗੇ ਆ, ਜਿਨ੍ਹਾਂ 'ਚ ਗੇਜਾ ਰਾਮ ਵਾਲਮੀਕੀ ਜੀ ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜ ਚੁੱਕੇ ਆ ਪਾਰਲੀਮੈਂਟ ਦਾ, ਔਰ KP Rana ਜੀ, ਅਜੇਪਾਲ ਜੀ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਹੈ Ludhiana ਦਿਹਾਤੀ, Ludhiana ਅਰਬਨ ਦੇ, ਇਹ ਸਾਰਿਆਂ ਦੇ ਨਾਲ ਬੈਠ ਕੇ ਅਸੀਂ ਇੱਕ ਸਟ੍ਰੈਟਜੀ ਬਣਾਈ ਆ। ਇੱਕ ਇੱਕ ਘਰ ਤੱਕ ਜਾਵਾਂਗੇ, ਗਲੀ ਮੁਹੱਲੇ ਸਾਰੇ ਵਾਰਡ ਤੱਕ ਵੰਡ ਦਿੱਤੇ ਆ, ਬੂਥ ਵੰਡ ਦਿੱਤੇ ਆ ਤੇ ਬਾਹਰੋਂ ਸਾਡੇ ਜਿਹੜੇ ਵਰਕਰ ਆ ਸੀਨੀਅਰ ਉਹ ਵੀ ਆ ਰਹੇ ਆ। ਤੇ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਲੋਕੀ ਆਪਣਾ ਇੱਕ Ludhiana ਵੈਸਟ ਨਹੀਂ, 2027 ਨੂੰ ਦੇਖ ਰਹੇ ਆ ਕਿ 2027 ਨੂੰ ਕਿਹਨੂੰ ਪਾਵਰ 'ਚ ਲੈ ਕੇ ਆਉਣਾ ਹੈ। ਤੇ ਜੋ ਮੋਦੀ ਜੀ ਨੇ ਆਪਰੇਸ਼ਨ ਸਿੰਦੂਰ ਰਾਹੀਂ ਜਿਹੜੇ ਪਾਕਿਸਤਾਨ ਦੇ ਦੰਦ ਖੱਟੇ ਕੀਤੇ ਆ, ਉਹ ਇੱਕ ਦੱਸ ਦਿੱਤਾ ਹੈਗਾ ਕਿ ਇਹ ਕਿੰਨੀ ਸਸ਼ਕਤ ਪਾਰਟੀ ਹੈ, ਕਿੰਨੀ ਸਸ਼ਕਤ ਸਰਕਾਰ ਹੈ ਤੇ ਡਬਲ ਇੰਜਨ ਦੀ ਸਰਕਾਰ ਦੀ ਪੰਜਾਬ ਹੁਣ ਵੇਟ ਕਰ ਰਿਹਾ, ਨੰਬਰ 1। ਨੰਬਰ 2 ਦੇ ਉੱਤੇ ਜਿਹੜੀ ਸਾਡੀ ਸੱਤਾ 'ਚ ਪਾਰਟੀ ਇਸ ਵੇਲੇ ਆਮ ਆਦਮੀ ਪਾਰਟੀ ਹੈ, ਇਹਨਾਂ ਦਾ ਤਾਂ ਰੱਬ ਰਾਖਾ ਆ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਕਿ ਸਰਕਾਰ ਚਲਾਣੀ ਕਿਵੇਂ ਹੈ। ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਤੇ ਨਸ਼ੇ ਅੱਜ ਵੀ ਮੌਤਾਂ ਹੋ ਰਹੀਆਂ ਹੈਗੀਆਂ, ਮਈ 'ਚ ਖਤਮ ਹੋ ਗਿਆ ਯੁੱਧ ਤਾਂ। ਤੇ ਆਪਣਾ ਦੂਜਾ ਹੈਗਾ ਸੀਨੀਅਰ ਤੋਂ ਸੀਨੀਅਰ ਅਧਿਕਾਰੀ, ਕਦੇ ADGP ਆਪਣਾ ਵਿਜੀਲੈਂਸ ਨੂੰ ਸਸਪੈਂਡ ਕਰ ਦਿੰਦੇ ਆ, ਕਦੇ ਹੁਣ ਆਪਣਾ ਕੱਲ੍ਹ ਪਰਸੋਂ ਇਹਨਾਂ ਨੇ
ਕੱਲ੍ਹ ਗੱਲ ਹੋਈ ਸੀਗੀ ਆਸ਼ੂ ਨੂੰ ਜਦੋਂ ਸੰਮਣ ਭੇਜੇ, ਤੁਸੀਂ ਖੁਦ ਬਿਊਰੋਕਰੇਟ ਰਹੇ ਹੋ, IAS ਰਹੇ ਹੋ, ਕਹਿੰਦੇ SSP ਨੇ ਸਾਡੇ ਤੋਂ ਬਿਨਾਂ ਪੁੱਛੇ ਹੀ ਸੰਮਣ ਜਾਰੀ ਕਰਤੇ, ਉਹਨੂੰ ਵੀ ਤਲਬ ਕਰ ਦਿੱਤਾ।
ਇਹਦਾ ਮਤਲਬ ਇਹ ਹੈਗਾ ਆ ਕਿ ਆਪਣਾ ਇਹਨਾਂ ਨੂੰ ਇਹੀ ਨਹੀਂ ਪਤਾ ਕਿ ਸਰਕਾਰ ਚਲਾ ਕੌਣ ਰਿਹਾ ਹੈਗਾ, ਕਿ ਅਫਸਰ ਚਲਾ ਰਹੇ ਹੈਗੇ ਆ ਜਾਂ ਮੁੱਖ ਮੰਤਰੀ ਜਿਹੜੇ ਬਤੌਰ ਹੋਮ ਮਿਨਿਸਟਰ ਆ ਉਹ ਚਲਾ ਰਿਹਾ। ਇਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਇਹ ਕੈਂਡੀਡੇਟ ਹੈ ਆਪਣਾ ਕਾਂਗਰਸ ਦਾ, ਇੱਕ ਨੈਸ਼ਨਲ ਪਾਰਟੀ ਦਾ ਕੈਂਡੀਡੇਟ ਹੈ, ਉਹਨੂੰ ਆਪਣਾ ਬਿਨਾਂ ਪੁੱਛੇ ਹੀ ਸੰਮਨ ਕਿੱਦਾਂ ਜਾਰੀ ਹੋ ਗਿਆ? ਤੋ ਇਸ ਕਰਕੇ ਉਹਨੂੰ ਸਸਪੈਂਡ ਕਰਨਾ ਕੋਈ ਸੋਲੂਸ਼ਨ ਨਹੀਂ ਹੈਗਾ। ਸੋ ਮੈਂ ਇਹ ਸਮਝਦਾ ਹੈਗਾ ਕਿ ਜਿਹੜਾ ਆਮ ਆਦਮੀ ਪਾਰਟੀ ਸਰਕਾਰ, ਇਹਦਾ ਜਲੂਸ ਨਿਕਲਿਆ ਹੋਇਆ ਔਰ ਇਹਦਾ ਜਲੂਸ ਅਸਲੀ ਨਿਕਲਣਾ 21 ਤਰੀਕ ਨੂੰ ਜਦੋਂ ਰਿਜ਼ਲਟ ਸਾਹਮਣੇ ਆਣਾ। ਸੋ ਸਾਡੇ ਆਪਣੇ ਜਿਹੜੇ ਭਾਰਤੀ ਜਨਤਾ ਪਾਰਟੀ ਦਾ ਇੱਕ ਡਿਸਿਪਲਿਨਡ ਪਾਰਟੀ ਹੈ, ਇੱਕ ਆਰਗੇਨਾਈਜ਼ ਸਟਰਕਚਰ ਹੈ, ਇੱਕ ਆਪਣਾ ਬੱਚਾ ਬੱਚਾ ਜਿਹੜਾ ਹੈਗਾ ਉਹ ਅੱਜ ਚਾਹੁੰਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਇੱਕੋ ਇੱਕ ਆਪਸ਼ਨ ਹੈ ਲੋਕਾਂ ਦੇ ਕੋਲ ਕਿ ਸਰਕਾਰ ਬਣਾਵੇ ਔਰ ਇਹ ਸੈਮੀਫਾਈਨਲ ਹੈ, ਇਹ ਅਸੀਂ ਜਿੱਤਣ ਜਾ ਰਹੇ ਹਾਂ। ਜਿਹੜਾ ਜੀਵਨ ਗੁਪਤਾ ਜੀ ਹੈ, ਸਾਡੇ ਜਿਹੜੇ ਬਹੁਤ ਹੀ ਸਿਆਣੇ ਤੇ ਬਹੁਤ ਸੁਲਝੇ ਹੋਏ ਲੀਡਰ ਹੈ ਭਾਰਤੀ ਜਨਤਾ ਪਾਰਟੀ ਦੇ, ਔਰ ਮੈਨੂੰ ਪੂਰੀ ਉਮੀਦ ਹੈ ਕਿ ਥੰਪਿੰਗ ਮੈਜੋਰਿਟੀ ਦੇ ਨਾਲ ਅਸੀਂ ਇਹ ਸੀਟ ਜਿੱਤਾਂਗੇ।
ਸੀਟ ਜਿੱਤਾਂਗੇ ਗੱਲ ਤਾਂ ਕਰ ਰਹੇ ਹੋ, ਪਰ ਜੇ ਵਿਰੋਧੀ ਪਾਰਟੀਆਂ ਦੀ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਇਹ ਗੱਲ ਵੀ ਲਾ ਰਹੀ ਹੈ ਵੀ BJP ਨੇ ਜੀਵਨ ਗੁਪਤਾ ਨੂੰ ਤਾਂ ਉਤਾਰਿਆ ਤਾਂ ਜੋ ਕਾਂਗਰਸ ਨੂੰ ਲਾਭ ਪਹੁੰਚਾ ਸਕੇ।
ਇਹ ਤਾਂ ਹਫ਼ਤੇ ਭਰ ਦੀ ਗੱਲ ਹੈਗੀ ਆ। ਕਹਿੰਦੇ ਆਪਣਾ ਕੋਈ ਆਪਣਾ ਨਾਈ ਦੇ ਕੋਲ ਵਾਲ ਕਟਾਣ ਗਿਆ ਤੇ ਉਹ ਕਹਿੰਦਾ, ਜਜਮਾਨ ਕਿੰਨੇ ਕਿੰਨੇ ਵਾਲ ਹੈ? ਕਹਿੰਦੇ ਜਜਮਾਨਾ ਕਹਿੰਦਾ 2 ਮਿੰਟ ਚ ਅੱਗੇ ਆ ਜਾਣੇ ਆ। ਸੋ ਇਸ ਕਰਕੇ ਇਹ ਕਿਹੜਾ ਹਫ਼ਤੇ 10 ਦਿਨ ਦੀ ਗੱਲ ਹੈ, ਪਤਾ ਲੱਗ ਜਾਏਗਾ ਰਿਜ਼ਲਟ ਕਿ ਇਹ ਸਾਡਾ ਜਿਹੜਾ ਕੈਂਡੀਡੇਟ ਹੈ ਕਿੱਦਾਂ ਦਾ ਹੈ। ਇਹ ਤਾਂ ਲੋਕਾਂ ਦੀ ਚੁਆਇਸ ਹੈ, ਲੁਧਿਆਣਾ ਵੈਸਟ ਨੇ ਚੂਜ਼ ਕਰਨਾ ਹੈ, ਤਾਂ ਸਾਨੂੰ ਵੀ ਪਤਾ ਲੱਗ ਜਾਏਗਾ ਕਿ ਅਸੀਂ ਕਿੰਨੇ ਪਾਣੀ 'ਚ ਹੈ ਤੇ ਜੀਵਨ ਗੁਪਤਾ ਜੀ ਕਿੰਨੇ ਪਾਣੀ 'ਚ ਹੈ ਤੇ ਦੂਜੀਆਂ ਪਾਰਟੀਆਂ ਕਿੰਨੇ ਪਾਣੀ 'ਚ ਹੈ। ਹੁਣੀ ਪਤਾ ਲੱਗ ਜਾਣਾ 10-12 ਦਿਨ।
ਗਰਾਊਂਡ ਲੈਵਲ ਤੇ ਦੇਖਿਆ ਜਾਵੇ ਤਾਂ ਲੁਧਿਆਣਾ ਦੇ ਵਿੱਚ 18 ਕਾਉਂਸਲਰ BJP ਦੇ ਜਿੱਤੇ ਨੇ, ਸੋ ਲੱਗਦਾ ਵੀ ਉਹਨਾਂ ਦਾ ਫਾਇਦਾ ਮਿਲੇਗਾ, ਕਿਉਂਕਿ ਅਕਾਲੀ ਦਲ ਨਾਲ ਤਾਂ ਗੱਠਜੋੜ ਹੁਣ ਰਿਹਾ ਨਹੀਂ, ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਖੜਾ ਕੀਤਾ ਹੋਇਆ।
ਦੇਖੋ ਰਵੀ ਜੀ, ਗੱਲ ਇਹ ਹੈਗੀ ਆ ਕਿ ਇਹ ਜਿਹੜੇ ਬਾਈ ਇਲੈਕਸ਼ਨ ਹੁੰਦੇ ਆ, ਸਰਕਾਰ ਧਾਂਦਲੇਬਾਜ਼ੀ ਕਰਦੀ ਹੈ। ਜਿਵੇਂ ਜਲੰਧਰ ਵੀ ਕੀਤੀ, ਪਹਿਲੀ ਆਪਣਾ 4 ਇਲੈਕਸ਼ਨ ਹੋਏ ਸੀ, 3 ਆਮ ਆਦਮੀ ਪਾਰਟੀ ਨੇ ਜਿੱਤੇ ਆ। ਲੇਕਿਨ ਮੁੱਖ ਮੰਤਰੀ ਆਪਣਾ ਕਦੇ ਦੇਖਿਆ ਸੀ, ਸੋਚਿਆ ਸੀ ਕਿ ਆਪਣਾ ਰੈਜੀਡੈਂਸੀ ਜਲੰਧਰ ਲੈ ਗਿਆ? ਹੁਣ ਉਹ ਲੁਧਿਆਣੇ ਅਜੇ ਲੈ ਕੇ ਨਹੀਂ ਆਇਆ, ਪਤਾ ਨਹੀਂ ਉਹ ਜਾਣਬੁੱਝ ਕੇ ਨਹੀਂ ਲੈ ਕੇ ਆਇਆ ਜਾਂ ਇਹ ਵੀ ਲੋਕੀ ਕਹਿੰਦੇ ਕਿ ਉਹਦੀ ਆਪਣੀ ਸੀਟ ਖਤਰੇ 'ਚ ਹੈ, ਉਹ ਖੁਦ ਨਹੀਂ ਜਿੱਤਣਾ ਚਾਹੁੰਦਾ। ਇਹ ਗੱਲ ਮੇਰੀ ਮਾਰਕ ਕਰ ਲਿਓ, ਉਹ ਆਪਣਾ ਸੰਜੀਵ ਅਰੋੜੇ ਨੂੰ ਮਾਨਯੋਗ ਮੁੱਖ ਮੰਤਰੀ ਖੁਦ ਨਹੀਂ ਚਾਹੁੰਦੇ ਕਿ ਜਿੱਤਣ।
ਕਿਉਂ ਇਹ ਕਿਉਂ ਕਹਿ ਰਹੇ ਹੋ? ਕਿਉਂਕਿ ਉਹਨਾਂ ਦੀ ਪਾਰਟੀ ਵੱਲੋਂ ਤਾਂ ਟਿਕਟ ਮਿਲੀ ਉਹਨੂੰ, ਉਹ ਤਾਂ ਰਾਜ ਸਭਾ ਮੈਂਬਰ ਨੇ, ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ।
ਡਰ ਤਾਂ ਸ਼ਰੀਕਾਂ ਤੋਂ ਹੁੰਦਾ ਤੇ ਸ਼ਰੀਕ ਉਹਨਾਂ ਦਾ ਜੀ ਆਪਣਾ ਸੰਜੀਵ ਅਰੋੜਾ ਆ ਜਾਂ ਅਮਨ ਅਰੋੜਾ ਆ, ਹੋਰ ਤਾਂ ਕੋਈ ਸ਼ਰੀਕ ਹੈ ਨਹੀਂਗਾ। ਸੋ ਇਸ ਕਰਕੇ ਇਹ ਤਾਂ ਸਮਾਂ ਦੱਸੇਗਾ, ਤੁਹਾਡੇ ਸਾਹਮਣੇ ਆ ਜਾਣਾ ਸਾਰਾ ਕੁਝ।
ਸੋ ਗੱਲ ਸਮੇਂ ਤੇ ਆ ਰਹੀ ਹੈ, ਸਮੇਂ ਦੀ ਗੱਲ। ਅੱਜ ਗਰਾਊਂਡ ਲੈਵਲ ਤੇ ਤੁਸੀਂ ਜਾਂਦੇ ਹੋ, ਆਮ ਲੋਕਾਂ ਦਾ ਕੀ ਰਿਸਪੌਂਸ ਆ?
ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਹੈ, ਲੋਕੀ BJP ਨੂੰ ਚਾਹੁੰਦੇ ਹੈਗੇ ਆ। ਖਾਸ ਕਰਕੇ ਜਦੋਂ ਦੀ ਦੇਖੋ ਸਾਡਾ ਬਾਰਡਰ ਸਟੇਟ ਹੈ, ਪਾਕਿਸਤਾਨ ਦੇ ਨਾਲ ਆਪਾਂ ਬੈਠੇ ਹਾਂ ਔਰ ਜਿੰਨਾ 4 ਦਿਨ ਜੰਗ ਲੱਗੀ ਹੈ, ਪੰਜਾਬ ਦਾ ਇੱਕ ਵੀ ਵਾਲ ਵੀ ਵਿੰਗਾ ਨਹੀਂ ਹੋਇਆ। ਇਹਦਾ ਕ੍ਰੈਡਿਟ ਅਸੀਂ ਭਾਵੇਂ ਸਾਡੀਆਂ ਫੋਰਸਸ ਹੈ, ਆਰਮੀ ਹੈ, ਏਅਰ ਫੋਰਸ ਹੈ, ਉਹਨਾਂ ਨੂੰ ਜਾਂਦਾ ਹੈਗਾ, ਲੇਕਿਨ ਇੱਕ ਲੀਡਰਸ਼ਿਪ ਕਿਹਦੇ ਕੋਲ ਹੈ? ਉਹ ਮੋਦੀ ਜੀ ਕੋਲ ਹੈ। ਉਹਨੂੰ ਵੀ ਆਪਾਂ ਕ੍ਰੈਡਿਟ ਦੇਣ ਤੋਂ ਆਪਾਂ ਮਨਾ ਨਹੀਂ ਕਰ ਸਕਦੇ। ਮੋਦੀ ਜੀ ਦੀ ਲੀਡਰਸ਼ਿਪ ਦੇ ਥੱਲੇ ਸਭ ਸੰਭਵ ਹੈ ਔਰ ਆਪਣਾ ਅੱਜ ਦੁਨੀਆ ਦੀ ਚੌਥੀ ਤਾਕਤ ਬਣ ਗਈ ਆਰਥਿਕ ਵਿਵਸਥਾ ਦੀ ਔਰ ਇਹ ਤੀਜੀ ਬਣਨ ਜਾ ਰਹੀ ਹੈ ਔਰ ਤਾਂ ਭਾਰਤ ਤਰੱਕੀ ਕਰ ਰਿਹਾ ਹੈਗਾ ਔਰ ਬਾਹਰਲੇ ਮੁਲਕਾਂ ਦੇ ਵੱਡੇ ਵੱਡੇ ਦੇਸ਼ਾਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਜੱਫੀਆਂ ਪਾ ਪਾ ਕੇ ਮਿਲਦੇ ਆ। ਕਿਉਂ? ਕਿਉਂਕਿ ਮੋਦੀ ਜੀ ਇੱਕ ਬਹੁਤ ਪਾਵਰਫੁਲ ਲੀਡਰ ਬਣ ਕੇ ਉੱਭਰ ਰਹੇ ਆ ਪੂਰੇ ਵਿਸ਼ਵ ਦੀ ਸਟੇਜ ਤੇ।
ਮੋਦੀ ਵਿਸ਼ਵ ਦੀ ਸਟੇਜ ਤੇ ਲੀਡਰ ਬਣ ਕੇ ਤਾਂ ਉੱਭਰ ਇਹ ਗੱਲ ਆਪਰੇਸ਼ਨ ਸੰਦੂਰ ਦੀ ਵੀ ਤੁਸੀਂ ਕੀਤੀ ਆ, ਸੀਐਮ ਵੱਲੋਂ ਖੁਦ ਇਹ ਗੱਲ ਕਹੀ ਕਿ
ਜਿਹੜੇ ਉਹ ਭੰਡ ਹੈ, ਮਾਨਯੋਗ ਮੁੱਖ ਮੰਤਰੀ ਜੀ ਇੱਕ ਭੰਡ ਹੈ, ਇਸ ਕਰਕੇ ਉਹ ਹਰ ਗੱਲ ਨੂੰ ਭੰਡਾਂ ਦੀ ਤੌਰ ਤੇ ਵਰਤਦੇ ਹੈਗੇ ਆ। ਜਿਹੜਾ ਆਪਰੇਸ਼ਨ ਸੰਦੂਰ ਹੈ, ਇਹ 27 ਮੌਤਾਂ ਉਹਨਾਂ ਨੇ ਪਾਕਿਸਤਾਨੀ ਟੈਰਰਿਸਟਾਂ ਨੇ ਪੁੱਛ-ਪੁੱਛ ਕੇ ਆਪਣਾ ਬੰਦਿਆਂ ਨੂੰ ਮਾਰਿਆ, ਲੇਡੀਜ਼ ਦਾ ਸੰਦੂਰ ਪੋਛ ਦਿੱਤਾ ਜ਼ਿੰਦਗੀ ਭਰ ਲਈ। ਇਸ ਕਰਕੇ ਆਪਰੇਸ਼ਨ ਦਾ ਨਾਂ ਆਪਰੇਸ਼ਨ ਸੰਦੂਰ ਰੱਖਿਆ ਤੇ ਇਹ ਆਪਣਾ ਮਜ਼ਾਕ ਕਰ ਰਿਹਾ ਹੈਗਾ ਸੰਦੂਰ ਦਾ। ਸੋ ਇਸ ਕਰਕੇ ਸ਼ਰਮ ਆਣੀ ਚਾਹੀਦੀ। ਮੈਂ ਤਾਂ ਇਹੀ